ਰਾਜਸਥਾਨ ਦੇ ਵਿੱਚ ਬਾਈ ਇਸ ਟਾਈਮ ਬਹੁਤ ਜ਼ੋਰ ਦੀ ਹਨੇਰੀ ਤੂਫ਼ਾਨ ਆ ਗਿਆ ਹੈ ਤੇ ਰਾਤ ਦੇ ਵੱਜੇ 9:30 ਦੇ ਕਰੀਬ ਤੂਫ਼ਾਨ ਬਹੁਤ ਜ਼ਬਰਦਸਤ ਆ ਚੁੱਕਿਆ। ਪਹਿਲਾਂ ਤਾਂ ਦੇਖਿਆ ਤੁਸੀਂ ਸਭ ਨੇ, ਦੇਖੋ ਗਰਦ ਗੁਬਾਰ ਕਿਵੇਂ ਹੋ ਰਿਹਾ। ਪਹਿਲਾਂ ਦੇਖਿਆ ਤੁਸੀਂ ਆਪਣਾ ਸਭ ਨੇ ਚੰਡੀਗੜ੍ਹ ਦੇ ਵਿੱਚ ਦਿਨੇ 4:30 ਦੇ ਕਰੀਬ ਮੀਂਹ ਹਨੇਰੀ ਤੂਫ਼ਾਨ ਗੜੇ ਆਏ ਸੀ, ਜਿਹਦੇ ਨਾਲ ਮੌਸਮ ਤਾਂ ਬਹੁਤ ਠੰਡਾ ਹੋ ਗਿਆ, ਗਰਮੀ ਤੋਂ ਬਹੁਤ ਜ਼ਿਆਦਾ ਰਾਹਤ ਮਿਲੀ ਹੈ। ਤੇ ਪਰ ਆ ਹੁਣ ਤੂਫ਼ਾਨ ਪੂਰਾ ਜ਼ੋਰ ਦਾ ਚੱਲ ਰਿਹਾ ਇਸ ਟਾਈਮ। ਆ ਦੇਖ ਸਕਦੇ ਹੋ ਤੁਸੀਂ ਵੀਡੀਓ ਦੇ ਵਿੱਚ ਕਿਵੇਂ ਗਰਦ ਗੁਬਾਰ ਹੋਈ ਹੈ ਤੇ ਦਰਖਤ। ਬਹੁਤ ਤੇਜ਼ ਹਨੇਰੀ ਆ ਚੁੱਕੀ ਆ ਬਾਈ ਰਾਜਸਥਾਨ ਦੇ ਵਿੱਚ। ਇੱਕਦਮ ਅਚਾਨਕ ਮੌਸਮ ਬਦਲਿਆ ਤੇ ਜਿਹਦੇ ਨਾਲ ਦਿਨੇ ਸ਼ਾਮ ਦੇ ਟਾਈਮ ਦਿਨ ਖੜੇ ਚੰਡੀਗੜ੍ਹ ਦੇ ਵਿੱਚ ਪੂਰਾ ਹਨੇਰਾ ਪਾਤਾ, ਇੰਨੇ ਬੱਦਲ ਛਾਏ ਤੇ ਇੱਕਦਮ ਮੌਸਮ ਚੇਂਜ ਹੋ ਗਿਆ ਤੇ ਮੀਂਹ ਹਨੇਰੀ ਝੱਖੜ ਗੜੇ, ਜਿਹਦੇ ਨਾਲ ਗਰਮੀ ਤੋਂ ਰਾਹਤ ਤਾਂ ਮਿਲੀ, ਪਰ ਕਈ ਥਾਈਂ ਦਰਖਤ ਭੰਨਿਆ। ਦੇਖੋ ਹਨੇਰੀ ਵੱਧਦੀ ਤੁਰੀ ਜਾਂਦੀ ਆ। ਇਹ ਆਪਣਾ ਰਾਜਸਥਾਨ ਦੇ ਵਿੱਚ ਇਸ ਟਾਈਮ ਪਹੁੰਚ ਚੁੱਕਿਆ ਗੰਗਾ ਨਗਰ। ਵੱਧ ਗਈ ਬਾਈ, ਬਹੁਤ ਸਪੀਡ ਵੱਧ ਲਈ ਹਨੇਰੀ ਨੇ। ਬਹੁਤ ਤੇਜ਼ ਆ ਬਾਈ, ਘੱਟੋ ਘੱਟ 80-90 ਦੀ ਸਪੀਡ ਤੇ ਚੱਲ ਰਿਹਾ। ਔਰ ਚਾਰ ਚੁਫੇਰੇ ਗਰਦ ਗੁਬਾਰ ਹੋਈ ਪਿਆ, ਕੁਛ ਨਹੀਂ ਦਿੰਦਾ, ਜਿਵੇਂ ਸਿਆਲ ਚ ਧੁੰਦ ਹੁੰਦੀ ਨਾ ਧੁੰਦ, ਐ ਹੋਇਆ ਪਿਆ ਬਾਈ। ਵੱਧਦਾ ਹੀ ਤੁਰੀ ਜਾਂਦੀ ਬਹੁਤ ਹੀ ਤੇਜ਼ ਹਨੇਰੀ ਮੀਂਹ ਹਨੇਰੀ ਝੱਖੜ। ਇਹ ਰਾਤ ਦੇ 9:30 9:45 ਦਾ ਟਾਈਮ ਆ ਬਾਈ ਜਦੋਂ ਇਹ ਆਈ।
ਕੁਛ ਨਹੀਂ ਦੀਂਹਦਾ, ਹੱਥ ਮਾਰਿਆ ਬਈ। ਆ ਸਾਹਮਣੇ ਸਫੈਦੇ ਪੂਰੇ ਕੋਲੇ ਖੜੇ ਆ ਆਪਾਂ। ਮਿੱਤਰੋ, ਇੱਧਰ ਵੀ ਰਾਜਸਥਾਨ ਦੇ ਵਿੱਚ ਹਨੇਰੀ ਤੂਫ਼ਾਨ ਆ ਗਿਆ।